ਸਿਆਸਤ ਇੱਕ ਗੰਭੀਰ ਵਿਸ਼ਾ ਏ, ਪਰ ਹਮੇਸ਼ਾ ਗੰਭੀਰ ਹੋ ਕੇ ਵੀ ਨਹੀਂ ਸਰਦਾ। ਕਦੇ-ਕਦੇ ਹੱਸਣਾ ਹਸਾਉਣਾ ਵੀ ਜ਼ਰੂਰੀ ਹੋ ਜਾਂਦਾ ਹੈ। ਇਕੱਲੇ ਭਗਵੰਤ ਮਾਨ ਹੀ ਕਾਮੇਡੀਅਨ ਨਹੀਂ ਜਿਹੜੇ ਮੁੱਖ ਮੰਤਰੀ ਬਣ ਕੇ ਪੁਰਾਣੇ ਰੰਗ ਵਿੱਚ ਲੋਕਾਂ ਦਾ ਮਨੋਰੰਜਨ ਕਰਦੇ ਨੇ, ਬਲਕਿ ਮੁੱਖ ਮੰਤਰੀ ਰਹਿ ਚੁੱਕੇ ਚਰਨਜੀਤ ਸਿੰਘ ਚੰਨੀ ਵੀ ਕਾਮੇਡੀਅਨ ਨਾ ਹੋਣ ਦੇ ਬਾਵਜੂਦ ਵਧੀਆ comedy ਕਰ ਜਾਂਦੇ ਨੇ। ਆਪਣੇ ਮੁੱਖ ਮੰਤਰੀ ਦੇ ਛੋਟੇ ਜਿਹੇ ਕਾਰਜਕਾਲ ਦੌਰਾਨ ਉਹਨਾਂ ਕਈ ਮਾਰਕੇ ਵਾਲੇ ਕੰਮ ਕੀਤੇ ਅਤੇ ਕਈ ਹਾਸੇ ਵਾਲੇ ਵੀ। ਉਹਨਾਂ ਦੀ ਕਿਆ ਗੱਲ ਕਰਦਾਂ ਵਾਲੀ ਗੱਲ ਨੂੰ ਕੌਣ ਭੁੱਲਿਆ ਹੋਣਾ, ਜਾਂ ਬੱਕਰੀ ਦਾ ਦੁੱਧ ਚੋਣ ਤੋਂ ਲੈ ਕੇ ਹਰੇਕ ਕੰਮ ਦੀ ਮੁਹਾਰਤ ਵਾਲੀ ਗੱਲ ਕਿਸ ਨੂੰ ਯਾਦ ਨਹੀਂ। ਇਸ ਲਈ ਸਿਆਸਤ ਵਿੱਚ ਹਮੇਸ਼ਾ ਗੰਭੀਰ ਮੁੱਦਿਆਂ ਉੱਤੇ ਗੰਭੀਰ ਬਣੇ ਰਹਿਣਾ ਵੀ ਜ਼ਰੂਰੀ ਨਹੀਂ। chandigarh ਉੱਤੇ haryana ਦਾ ਕਬਜ਼ਾ, ਪੰਜਾਬ ਸਿਰ ਕਰਜ਼ੇ ਦਾ ਮਸਲਾ ਅਤੇ ਅਜਿਹੇ ਹੋਰ ਅਨੇਕਾਂ ਮਾਮਲੇ ਨੇ। ਪਰ ਜ਼ਰੂਰੀ ਤਾਂ ਨਹੀਂ ਕਿ ਅਸੀਂ ਚੌਵੀ ਘੰਟੇ ਹੀ ਇਸੇ ਸੀਰੀਅਸ ਮੋਡ ਵਿੱਚ ਹੀ ਰਹਿਣਾ। ਇਸੇ ਲਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੂਰਾ ਖਿਆਲ ਰੱਖਦੇ ਨੇ ਕਿ ਵੋਟਰਾਂ ਅਤੇ ਪੰਜਾਬ ਦੇ ਲੋਕ ਜ਼ਿਆਦਾ ਹੀ ਉਦਾਸ ਅਤੇ ਗੰਭੀਰ ਨਾ ਹੋ ਜਾਣ। ਇਨ੍ਹਾਂ ਜ਼ਿਮਨੀ ਚੋਣਾਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਖਰਗੋਸ਼ ਅਤੇ ਰਿੱਛ ਵਾਲੀ ਕਹਾਣੀ ਬੜੀ ਸੁਣਾਉਂਦੇ ਨੇ, ਪਰ ਜੋ ਕਹਾਣੀ ਸਾਬਕਾ ਮੁੱਖ ਮੰਤਰੀ ਚੰਨੀ ਨੇ ਅੱਜ gidderbaha ਵਿੱਚ congress ਦੇ ਉਮੀਦਵਾਰ amrita warring ਦੇ ਹੱਕ ਵਿੱਚ ਕੀਤੇ ਚੋਣ ਜਲਸੇ ਦੌਰਾਨ ਸੁਣਾ ਦਿੱਤੀ, ਉਹ ਤਾਂ ਹਸਾ ਹਸਾ ਕੇ ਢਿੱਡੀਂ ਪੀੜਾਂ ਪਾਉਣ ਵਾਲੀ ਹੈ। ਦੋ ਕੁੱਤਿਆਂ ਵਾਲੀ ਇਸ ਕਹਾਣੀ ਨੂੰ ਸੁਣ ਕੇ ਹਾਸਾ ਸ਼ਰਤੀਆ ਆਏਗਾ। ਉੱਪਰੋਂ ਜੋ ਲਹਿਜ਼ਾ ਚਰਨਜੀਤ ਸਿੰਘ ਚੰਨੀ ਦਾ ਏ, ਉਹ ਤਾਂ ਸੋਨੇ ਉੱਤੇ ਸੁਹਾਗੇ ਵਾਲਾ ਕੰਮ ਕਰਦਾ ਹੈ। ਤੁਸੀਂ ਹੁਣ ਐਵੇਂ ਨਾ ਟਿੰਡ ਵਿੱਚ ਕਾਨਾ ਫਸਾਇਓ ਕਿ ਸਿਆਸਤ ਵਿੱਚ ਹੁਣ ਕੁੱਤੇ, ਬਿੱਲਿਆਂ, ਖਰਗੋਸ਼, ਰਿੱਛ ਅਤੇ ਹੋਰ ਜਾਨਵਰਾਂ ਦੀ ਐਂਟਰੀ ਹੋ ਗਈ ਹੈ। ਤੁਸੀਂ ਜੇਕਰ ਇਉਂ ਹੀ ਮੂੰਹ ਬਣਾਈ ਰੱਖਣਾ ਤਾਂ ਵੀਡੀਓ ਨਾ ਦੇਖਿਓ, ਪਰ ਜੇ ਹੱਸਣਾ ਤਾਂ ਦਿਮਾਗ ਵਿੱਚੋਂ ਗੰਭੀਰ ਗੱਲਾਂ ਨੂੰ ਕੱਢ ਕੇ ਪਾਸੇ ਰੱਖੋ ਅਤੇ ਆ ਜਾਓ। ਪਹਿਲਾਂ ਸਾਬਕਾ ਅਤੇ ਮੌਜੂਦਾ ਮੁੱਖ ਮੰਤਰੀ ਨੂੰ ਦੇਖਿਓ ਅਤੇ ਅਖੀਰ ਵਿੱਚ ਚਰਨਜੀਤ ਸਿੰਘ ਚੰਨੀ ਦੇ ਇਹਨਾਂ ਹੀ ਨਜ਼ਾਰਿਆਂ ਵਾਲੀਆਂ ਝਲਕੀਆਂ ਵੀ ਦਿਖਾਵਾਂਗੇ।
ਇੱਕ ਦੋ ਕੁੱਤੇ ਦੋਸਤ ਸੀਗੇ ਆਪਸ ਚ। ਇੱਕ ਸੀਗਾ ਜੱਟਾਂ ਦਾ ਕੁੱਤਾ, ਇੱਕ ਸੀਗਾ ਪੰਡਤਾਂ ਦਾ ਕੁੱਤਾ। ਪੰਡਤਾਂ ਵਾਲੇ ਦਾ ਨਾਮ ਕਾਲੂ ਤੇ ਜੱਟਾਂ ਵਾਲੇ ਦਾ ਨਾਮ ਡੱਬੂ। ਦੋਨਾਂ ਨੇ ਇਕੱਠੇ ਹੋਣਾ ਰੋਜ਼ ਸ਼ਾਮ ਨੂੰ। ਉਹਨੇ ਪੁੱਛਣਾ ਵੀ ਤੈਂ ਕਿਆ ਖਾਧਾ? ਪੰਡਤਾਂ ਵਾਲੇ ਨੇ ਕਹਿਣਾ ਅੱਜ ਤਾਂ ਕੰਜਕਾਂ ਸੀਗੀਆਂ, ਖੀਰ ਪੂੜੇ ਮਿਲੇ, ਆਨੰਦ ਆਇਆ ਪਿਆ। ਜੱਟ ਵਾਲਾ ਡੱਬੂ ਕਹਿੰਦਾ ਉਹ ਲੈ ਯਾਰ ਸਾਡਾ ਕਿਆ ਬਣਨਾ, ਉਹੀ ਸੁੱਕੀਆਂ ਰੋਟੀਆਂ ਮੂਹਰੇ ਗੇਰਤੀਆਂ, ਖਾ ਕੇ ਆ ਗਿਆ, ਬਸ ਮਾਣ ਤਾਣ ਦੇ ਬੰਨੇ ਬੈਠੇ। ਉਹ ਕਹਿੰਦਾ ਇਹ ਜਿਹਾ ਕਿਹੜਾ ਮਾਣ ਤਾਣ ਹੈ, ਤੈਨੂੰ ਉਹ ਵੀ ਦੱਸ ਦੂੰਗਾ ਕਦੇ। ਦੂਸਰੀ ਵਾਰ ਫੇਰ ਇਕੱਠੇ ਹੋਏ, ਤੀਸਰੀ ਵਾਰ ਫੇਰ ਇਕੱਠੇ ਹੋਏ, ਆਹੀ ਹਰ ਵਾਰ ਆਹੀ ਗੱਲ। ਕਹਿੰਦਾ ਮਾਣ ਤਾਣ ਦੇ ਭੁੱਖੇ ਆ, ਸੁੱਕੀਆਂ ਰੋਟੀਆਂ ਪਰ ਗੁਜ਼ਾਰਾ ਚੱਲ ਕਰੀ ਜਾਂਦੇ ਆ। ਕਹਿੰਦਾ ਮਾਣ ਤਾਣ ਕਿਆ ਹੈ? ਕਹਿੰਦਾ ਜੱਟ ਦੀਆਂ ਦੋ ਜਨਾਨੀਆਂ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ।
ਬਸ ਆਹੀ ਮਾਣ ਤਾਣ ਦੇ ਭੁੱਖੇ ਬੈਠੇ। ਇਹ aam aadmi party ਵਾਲੇ ਔਰ bjp ਦੇ ਲੀਡਰ ਔਰ ਵਰਕਰ ਬਸ ਇੱਕੋ ਮਾਣ ਤਾਣ ਦੇ ਭੁੱਖੇ ਬੈਠੇ ਆ ਕਿ ਜੀ ਸਾਡੀ ਸਰਕਾਰ ਹੈ, ਸਾਡੀ ਸਰਕਾਰ ਹੈ। ਉਹ ਦਿੱਲੀ ਵਾਲੇ ਕਹਿੰਦੇ ਸਾਡੀ ਹੈ, ਉਰੇ ਵਾਲੇ ਕਹਿੰਦੇ ਸਾਡੀ ਹੈ। ਪੁੱਛਦਾ ਇਹਨਾਂ ਨੂੰ ਕੋਈ ਨਹੀਂ, ਵੱਟੇ ਦੇ ਬਰਾਬਰ ਨਹੀਂ ਕੋਈ ਪੁੱਛਦਾ। ਇਹਨਾਂ ਦੀ ਬੇਕਦਰੀ ਹੋ ਰਹੀ ਹੈ। ਇਸ ਕਰਕੇ ਮੈਂ ਆਮ ਆਦਮੀ ਵਰਕਰ ਨੂੰ ਕਹਿਣਾ ਚਾਹੁੰਦਾ, ਉਹ ਯਾਰ ਤੁਸੀਂ ਤਾਂ ਇੱਕ ਇਨਕਲਾਬ ਲੈ ਕੇ ਆਉਣਾ ਸੀ, ਤੁਸੀਂ ਤਾਂ ਇਹਨਾਂ ਦੇ ਮਗਰ ਲੱਗੇ ਸੀ ਕਿ ਬਹੁਤ ਬੜਾ ਇਨਕਲਾਬ ਆਊਗਾ, ਬਦਲਾਵ ਆਊਗਾ, ਇਹ ਤੁਹਾਨੂੰ ਠੱਗ ਨਿਕਲ ਗਏ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਇਹਨਾਂ ਗੱਲਾਂ ਕਰਕੇ ਹੀ ਉਹਨਾਂ ਦੀ ਹਰੇਕ ਥਾਂ ਉੱਤੇ ਡਿਮਾਂਡ ਹੈ। ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਉਹ ਕਮੇਡੀਅਨ ਨਾ ਹੋਣ ਦੇ ਬਾਵਜੂਦ ਸਿਆਸਤ ਨੂੰ comedy ਦੀ ਜਿਹੜੀ ਪੁੱਠ ਚਾੜ੍ਹ ਦਿੰਦੇ ਨੇ, ਉਸ ਤੋਂ ਲੱਗਦਾ ਹੈ ਕਿ ਉਹਨਾਂ ਕਮੇਡੀਅਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਛਾੜ ਦਿੱਤਾ ਹੈ। ਜੇ ਨਹੀਂ ਪਛਾੜਿਆ ਤਾਂ ਲਾਜ਼ਮੀ ਇੱਕ ਦਿਨ ਪਛਾੜ ਦੇਣਗੇ। ਹੁਣ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦੀ ਖਰਗੋਸ਼ ਅਤੇ ਰਿੱਛ ਵਾਲੀ ਕਹਾਣੀ, ਫਿਰ ਆਪੇ ਫੈਸਲਾ ਕਰਿਓ ਕਿ ਕਿਸ ਦੀ ਕਹਾਣੀ ਵਿੱਚ ਵੱਧ ਦਮ ਹੈ ਅਤੇ ਕਿਹੜੀ ਕਹਾਣੀ ਨੇ ਤੁਹਾਨੂੰ ਹਸਾ ਹਸਾ ਕੇ ਦੂਹਰਾ ਕੀਤਾ।
ਮੈਂ ਤਾਂ ਇਹੀ ਕਹੂੰਗਾ, ਇਹ ਕਦੇ ਕਿਤੋਂ ਆ ਜਾਂਦੇ ਨੇ, ਕਦੇ ਕਿਧਰੋਂ ਆ ਜਾਂਦੇ ਨੇ, ਕਦੇ ਕਿੱਧਰਲੀ ਪਾਰਟੀ ਚੋਂ, ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ। ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ। ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ, ਪਰ ਰਿੱਛ ਨੇ ਜੁਗਾੜ ਜਿਹਾ ਲਾ ਲਿਆ। ਉਹ ਕਹਿੰਦਾ ਯਾਰ ਮੈਂ ਬੇਰੁਜ਼ਗਾਰ ਹਾਂ, ਇਹ ਨੌਕਰੀ ਮੈਨੂੰ ਦੇ ਦਿਓ। ਉਹ ਕਹਿੰਦਾ ਇਹ ਤਾਂ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ, ਇਹ 'ਚ ਕੀ ਫਰਕ ਪੈਂਦਾ। ਖਰਗੋਸ਼ ਲਿਖਾ ਲਿਆ, ਕਾਗਜ਼ ਪੂਰੇ ਕਰਾ ਲਏ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਛ ਲੱਗ ਗਿਆ। ਹੁਣ ਰਿੱਛ ਤਾਂ ਲੱਗ ਗਿਆ, ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂ ਮੁਤਾਬਕ ਰਿੱਛ ਖਰਗੋਸ਼ ਵਾਲੇ ਹੀ ਮਿਲੂਗਾ ਨਾ। ਉਹ ਖਰਗੋਸ਼ ਵਾਲੇ ਉਹਨੂੰ ਭੁੰਨੇ ਹੋਏ ਦਾਣੇ ਜੇ ਦੇ ਦਿਆ ਕਰਨ। ਉਹ ਹੁਣ ਰਿੱਛ, ਉਹ ਬੜਾ ਮਹੀਨੇ ਕੁ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ, ਆਹ ਕੀ ਖਾਈ ਜਾਂਦੇ ਆ ਯਾਰ। ਕਹਿੰਦਾ ਮੈਨੂੰ, ਕਹਿੰਦਾ ਰਿੱਛਾਂ ਯਾਰ। ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿੱਛ ਵਾਲੀ ਦਿਓ ਯਾਰ ਜਿਹੜੀ ਖੁਰਾਕ ਹੈ। ਉਹ ਕਹਿੰਦੇ ਨਾ, ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ। ਉਹਨੂੰ ਕਿਤੋਂ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿੱਛ ਵਾਲੀ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ। ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਂਦੇ ਆਪਾਂ। ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਤੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ। ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿੱਛ ਨੂੰ ਬੁਲਾ ਲਿਆ, ਕਹਿੰਦੇ ਵੀ ਹਾਂ ਦੱਸੋ। ਕਹਿੰਦੇ ਤੁਸੀਂ ਦੇਖ ਲਓ ਜੀ, ਆਪ ਦੇਖ ਲਓ ਵੀ ਮੈਂ ਰਿੱਛ ਹਾਂ, ਦੇਖ ਲਓ, ਪਰ ਮੈਨੂੰ ਖਰਗੋਸ਼ ਵਾਲੀ ਟਰੀਟਮੈਂਟ ਮਿਲ ਰਹੀ ਹੈ, ਮੈਨੂੰ ਜਿਹੜਾ ਰਿੱਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ। ਸਰਟੀਫਿਕੇਟ ਦੇ ਕਹਿੰਦੇ ਲੈ ਖਰਗੋਸ਼ ਹੈ ਤੂੰ ਤਾਂ, ਇਹ ਨਹੀਂ ਹੋ ਸਕਦਾ। ਆ ਗਿਆ, ਮੁੜਿਆ ਆਇਆ ਉੱਥੋਂ, ਬਾਹਰ ਜਾਨਵਰ ਖੜੇ ਸੀ। ਕਹਿੰਦੇ ਕੀ ਬਣਿਆ? ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਅੜਿਆ ਕਿਉਂ ਨਹੀਂ ਯਾਰ? ਤੂੰ ਅੜਦਾ ਵੀ ਮੈਂ ਰਿੱਛ ਹਾਂ, ਤੂੰ ਹ- ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀ ਯਾਰ ਮੈਂ ਰਿੱਛ ਹਾਂ, ਵੀ ਮੈਨੂੰ ਰਿੱਛ ਦੇ ਹਿਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ। ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ? ਉਹ ਕਹਿੰਦਾ ਕਿਵੇਂ ਅੜਦਾ, ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਰਟੀਫਿਕੇਟ ਤੇ ਬੈਠੇ ਨੇ।
ਅਖੀਰ ਵਿੱਚ ਦੇਖੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਅੱਜ gidderbaha ਹਲਕੇ ਵਿੱਚ ਚੋਣ ਜਲਸਿਆਂ ਦੀਆਂ ਦਿਲਚਸਪ ਝਲਕੀਆਂ।
ਆ ਭਗਵੰਤ ਮਾਨ ਜਿਹੜੇ ਨੂੰ ਲਿਆਂਦਾ ਸੀ ਆਪਾਂ ਨੇ, ਤਿੰਨ ਸਾਲ ਹੋ ਗਏ ਐ, ਕੁਛ ਵੀ ਇਸ ਬੰਦੇ ਨੇ ਕੀਤਾ ਨਹੀਂ, ਕੋਈ ਕੰਮ ਨਹੀਂ ਗਿਣਾ ਸਕਦਾ। ਲੋਕ ਅੱਜ ਅਸਤ ਵਿਅਸਤ ਹੋਏ ਪਏ, ਅਰਥ ਵਿਵਸਥਾ ਅਸਤ ਵਿਅਸਤ ਹੋਈ ਪਈ ਹੈ। ਭਾਈ ਇੱਕੋ ਕੰਮ ਕਰਿਆ ਇਹਨੇ ਕਿ ਵਿਆਹ ਦੋ ਕਰਾ ਲਏ। ਸੱਭਿਆਚਾਰ ਹੀ ਬਦਲਣ ਲੱਗ ਰਹੇ aam aadmi party ਵਾਲੇ। ਕੋਈ ਦੂਆ ਵਿਆਹ ਕਰਾਈ ਜਾਂਦਾ, ਕੋਈ ਤੀਆ ਵਿਆਹ ਕਰਾਈ ਜਾਂਦਾ। ਹੁਣ ਤਾਂ ਕਈ ਵਾਰ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਬੰਦਾ, ਘਰ ਵਾਲੀ ਨੂੰ ਕਹਿੰਦਾ ਤੇਰੇ ਨਾਲ ਮੈਂ ਭਗਵੰਤ ਮਾਨ ਵਾਲੀ ਕਰੂੰਗਾ। ਉਹ ਕਹਿੰਦੀ ਖੜ ਜਾ ਦਾਦੇ ਮੰਗਾਉਣੇ, ਤੈਨੂੰ ਮੈਂ ਸਿਖਾਉਂਦੀ ਆ ਭਗਵੰਤ ਮਾਨ ਵਾਲੀ, ਭੂਣਾ ਲੈ ਕੇ ਕੁੱਟਦੀ ਫਿਰ। ਸੱਭਿਆਚਾਰ ਵਿਗਾੜਤਾ ਪੰਜਾਬ ਦਾ ਇਹਨਾਂ ਨੇ।
ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕਰਿਆ, ਠੱਗੀ ਮਾਰ ਕੇ ਚਲੇ ਗਏ aam aadmi party ਵਾਲੇ। ਇਹ ਤਾਂ ਉਸ ਤਰ੍ਹਾਂ ਹੈ ਕਿ ਪਿੰਡ ਦੇ ਵਿੱਚ ਨਾ ਇੱਕ ਕੁੜਤੇ ਪਜਾਮੇ ਵੇਚਣ ਵਾਲਾ ਆ ਗਿਆ, ਤਾਂ ਕੁੜਤੇ ਪਜਾਮੇ ਵੇਚੀ ਜਾਵੇ। ਇੱਕ ਆਪਣੇ ਬੰਦੇ ਨੇ ਵੀ ਸੋਚਿਆ ਵੀ ਚੱਲ ਕੁੜਤਾ ਪਜਾਮਾ ਲੈ ਲਈਏ, ਉਹਨੂੰ ਕਿਹੜੇ ਪਤਾ ਦਾ aam aadmi party ਵਾਲਾ ਠੱਗ ਆ ਕੋਈ। ਕੁੜਤਾ ਪਜਾਮਾ ਲੈ ਲਿਆ, ਜਿੰਨੇ ਪੈਸੇ ਕਹੇ। ਉਹ ਕਹਿੰਦਾ ਭਾਈ ਵਧੀਆ ਵੀ ਹੈਗਾ। ਕਹਿੰਦਾ ਫਿਕਰ ਨਾ ਕਰ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਬਹੁਤ ਵਧੀਆ ਕੁੜਤਾ ਪਜਾਮਾ ਦਿੱਤਾ ਤੈਨੂੰ। ਉਹਨੇ ਸੋਚਿਆ ਯਾਰ ਮਾਵਾ ਜਿਹਾ ਹੈਗਾ ਕੁੜਤੇ ਪਜਾਮੇ ਚ, ਕੱਲ੍ਹ ਨੂੰ ਸੰਗਰਾਂਦ ਹੈ। ਉਹਨੇ ਧੋ ਕੇ ਤਾਰ ਪਰ ਪਾਤਾ ਵੀ ਸਵੇਰੇ ਪਾਉਂਗੇ। ਸਵੇਰੇ ਜਦ ਪਾਇਆ ਤਾਂ ਪਜਾਮੇ ਦਾ ਕੱਛਾ ਬਣਿਆ ਫਿਰੇ, ਸੁੰਗੜ ਗਿਆ ਧੋਏ ਤੇ, ਕੁੜਤੇ ਦੀ ਬਲੈਨ ਬਣ ਗਈ। ਉਹਨੇ ਕਿਹਾ ਬੜਾ ਮਾਰੀ ਠੱਗ ਹੋ ਠੱਗ ਗਿਆ, ਠੱਗਿਆ ਗਿਆ ਮੈਂ ਤਾਂ। ਪੰਦਰਾਂ ਕੁ ਦਿਨਾਂ ਬਾਅਦ ਫੇਰ ਆ ਗਿਆ, ਜਿਸ ਤਰ੍ਹਾਂ ਇਹ ਵੋਟਾਂ ਨੂੰ ਆ ਜਾਂਦੇ ਆ। ਉਹ ਕਹਿੰਦਾ ਕਿਉਂ ਏ ਤੈਂ ਮੇਰੇ ਠੱਗੀ ਮਾਰੀ? ਕਹਿੰਦਾ ਮੈਂ ਤਾਂ ਕੋਈ ਠੱਗੀ ਨਹੀਂ ਮਾਰੀ, ਜਦੋਂ ਸੱਚੇ ਬਣ ਜਾਂਦੇ। ਕਹਿੰਦਾ ਮੈਂ ਕੋਈ ਠੱਗੀ ਨਹੀਂ ਮਾਰੀ, ਮੈਂ ਤਾਂ ਪਹਿਲਾਂ ਕਿਹਾ ਸੀ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ। ਕਹਿੰਦਾ ਮੈਂ ਧੋ ਲਿਆ ਤਾਂ ਇਹਨੂੰ ਖੋਲਣਾ ਹੀ ਸੀ। ਸੋ ਬਾਅਦ ਸੱਚੇ ਹੀ ਬਣ ਜਾਂਦੇ, ਸਾਨੂੰ ਠੱਗ ਕੇ ਜਾਂਦੇ ਆ, ਹਰ ਵਾਰ ਠੱਗੀ ਮਾਰਦੀ।
ਇੰਨੀਆਂ ਬੀਬੀਆਂ ਨਾਲ ਤਾਂ amrita warring Delhi ਜਿੱਤ ਲਿਆ ਵਿਆ ਤਾਂ gidderbaha ਜਿੱਤਣਾ। gidderbaha ਮੈਂ ਸੋਚ ਰਿਹਾ ਸੀ ਵੀ ਨਾਮ ਕਿਸ ਤਰ੍ਹਾਂ ਪਿਆ ਹੋਣਾ। ਗਿੱਦੜਾਂ ਨੂੰ ਤੁਸੀਂ ਬਹਿਣ ਬਹਿਣ ਭਜਾਉਂਦੇ ਹੋਣੇ ਤਾਂ ਬਣਾਉ ਪੈ ਗਿਆ gidderbaha. ਤਗੜੇ ਬੰਦੇ ਹੋ ਤੁਸੀਂ।
ਸੋ ਕਹਿੰਦੇ ਬੋਲ ਪੁਗਾਉਣੇ ਔਖੇ ਹੁੰਦੇ ਜਿਵੇਂ ਅੰਬਰੋਂ ਲਾਹੁਣੇ ਤਾਰੇ। ਆ ਭਗਵੰਤ ਮਾਨ ਸਾਡੇ ਵਾਲਾ ਧੂਤੂ ਵਾਅਦੇ ਤਾਂ ਕਰ ਗਿਆ, ਪੁਗਾ ਇੱਕ ਵੀ ਨਹੀਂ ਹੋਇਆ।